ਤੁਸੀਂ ਵਿਆਹ ਤਾਂ ਬਹੁਤ ਦੇਖੇ ਹੋਣਗੇ, ਪਰ ਅੱਜ ਅਸੀਂ ਜੋ ਤੁਹਾਨੂੰ ਵਿਆਹ ਦੇ ਵਿੱਚ ਆਈ ਬਰਾਤ ਦੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ, ਉਸ ਨੂੰ ਦੇਖ ਤੁਸੀਂ ਵੀ ਆਪਣੇ ਮੱਥੇ ਤੇ ਹੱਥ ਮਾਰਨ ਲਈ ਮਜਬੂਰ ਹੋ ਜਾਵੋਗੇ, ਕਿਉਂਕਿ ਕੁੜੀ ਨੂੰ ਵਿਆਹੁਣ ਆਏ ਵਿਚੋਲੇ ਅਤੇ ਪਿੰਡ ਵਾਲਿਆਂ ਵੱਲੋਂ ਜੋ ਬਰਾਤੀਆਂ ਦਾ ਹਾਲ ਕੀਤਾ, ਉਸ ਨੂੰ ਦੇਖ ਸਭ ਹੈਰਾਨ ਰਹਿ ਗਏ। ਮਾਮਲਾ ਖੰਨਾ ਦੇ ਰਾਮਗੜ੍ਹ ਨਵਾਂ ਪਿੰਡ ਦਾ ਹੈ, ਜਿੱਥੇ ਮਿਲੀ ਜਾਣਕਾਰੀ ਮੁਤਾਬਕ ਲਾੜੀ ਨੂੰ ਵਿਆਹੁਣ ਆਏ ਬਰਾਤੀਆਂ ਨੂੰ ਵਿਚੋਲੇ ਤੇ ਕੁਝ ਪਿੰਡ ਵਾਲਿਆਂ ਨੇ ਕੁੱਟ ਸੁੱਟਿਆ। ਜਾਣਕਾਰੀ ਮੁਤਾਬਕ ਬਰਾਤ ਦਾ ਕਸੂਰ ਸਿਰਫ ਇੰਨਾ ਸੀ ਕਿ ਉਹ ਸਮੇਂ ਤੋਂ ਅੱਧਾ ਕੁ ਘੰਟਾ ਲੇਟ ਗਈ, ਜਿਸ ਤੋਂ ਭੜਕੇ ਪਿੰਡ ਵਾਲਿਆਂ ਅਤੇ ਰਿਸ਼ਤੇਦਾਰਾਂ ਵੱਲੋਂ ਬਰਾਤੀਆਂ ਮੁਤਾਬਕ ਖੂਬ ਕੁੱਟਮਾਰ ਕੀਤੀ ਗਈ।
ਦੀ ਬਰਾਤ ਆਈ ਸੀ, ਕਿਹੜੇ ਪਿੰਡ ਤੋਂ ਆਈ ਸੀ?
ਬਸੀ ਤੋਂ ਆਈ ਸੀਗੀ ਜੀ, ਬਸੀ ਪਠਾਣਾ ਤੋਂ।
ਹੁਣ ਤੁਸੀਂ ਕੋਈ ਕੰਪਲੇਂਟ ਕੀਤੀ?
ਪਰੇਡ ਅਸੀਂ LMR ਕਟਾਈ ਹੈ ਜੀ ਪਹਿਲਾਂ ਸਿਵਲ ਹਸਪਤਾਲ ਦੇ ਵਿੱਚ, ਉਸ ਤੋਂ ਬਾਅਦ ਅਸੀਂ ਥਾਣਾ ਸਦਰ ਦੇ ਵਿੱਚ ਪਹੁੰਚੇ ਹਾਂ। ਉਹਦੇ ਹਿਸਾਬ ਨਾਲ ਗੱਲ ਨਹੀਂ, ਦੇਖੋ ਜੀ ਹੁਣ ਕੀ ਕਾਰਵਾਈ ਕਰਦੇ ਨੇ। ਮੰਨ ਲਓ ਸਾਨੂੰ ਇਹੀ ਜੇ ਦੇਖੋ ਜੀ, ਕੁੜੀ ਵਾਲਿਆਂ ਦੀ ਤਰਫ ਤੋਂ ਵੀ ਇੰਨੇ ਹਮਲੇ ਹੋਣ ਲੱਗੇ, ਦੱਸੋ ਕਿੱਥੇ ਸੇਫ ਆ? ਕਿਤੇ ਸਾਰਾ ਕੁਝ ਫੈਸਲਾ ਕੁੜੀ ਵਾਲਿਆਂ ਦੇ ਹੱਕ 'ਚ ਹੀ ਹੋਊਗਾ ਜੀ। ਅਸੀਂ ਇਹੀ ਮੰਗ ਕਰਦੇ ਹਾਂ ਵੀ ਕੁੜੀ ਵਾਲਿਆਂ ਦੀ ਅਸੀਂ ਕਹਿੰਦੇ ਵੀ ਹੁਣ ਵੀ ਕੋਈ ਗਲਤੀ ਨਹੀਂ ਗੀ, ਸਾਨੂੰ ਕੋਈ ਨਹੀਂ, ਸਾਨੂੰ ਉਹਨੇ ਗੁਆਂਢੀਆਂ ਤਾਂ ਕਰਿਆ, ਨਜਾਇਜ਼ ਤਾਂ ਕਰਿਆ। ਸਾਨੂੰ ਉਹਦਾ ਸਪਸ਼ਟੀਕਰਨ ਚਾਹੀਦਾ ਵੀ ਕਿਉਂ ਕੀਤਾ ਉਹਨਾਂ ਨੇ। ਨਹੀਂ ਉਹਦੇ ਸੱਟਾਂ ਮਾਰੀ ਜੀ ਮੁੰਡੇ ਨੂੰ, ਅਸੀਂ ਛੱਡਿਆ ਵੀ ਤੂੰ ਕੁੜੀ ਨੂੰ ਘਰ ਨੂੰ ਲੈ ਕੇ ਜਾ, ਪਰ ਕੁੜੀ ਵਾਲੇ ਅਸੀਂ ਫੇਰ ਵੀ ਸਤਿਕਾਰ ਕੀਤਾ। ਅਸੀਂ ਮੁੰਡੇ ਨੂੰ ਖੁਦ ਕਹਿ ਕੇ ਆਏ ਵੀ ਤੂੰ ਗੱਡੀ ਲੈ ਕੇ ਘਰ ਨੂੰ ਕੁੜੀ ਨੂੰ ਲੈ ਕੇ ਜਾ। ਅਸੀਂ ਕੁੜੀ ਉੱਥੇ ਜਿਹੜੇ ਪਿੱਛੇ ਰਿਸ਼ਤੇਦਾਰ ਉਹਨਾਂ ਨੂੰ ਕਿਹਾ ਵੀ ਤੁਸੀਂ ਕੁੜੀ ਲੈ ਕੇ ਉਹ ਚਲੇ ਗਏ ਜੀ। ਬਸ ਗੁਆਂਢੀਆਂ ਨੇ ਖੁੰਦਕ ਕੇ ਸਾਨੂੰ, ਅਸੀਂ ਉਹਨਾਂ ਦੀ ਚਾਹੁੰਦੇ ਵੀ ਉਹਨਾਂ ਨੇ ਸਾਨੂੰ ਸਾਡੇ ਸਾਹਮਣੇ ਲਿਆ ਕੇ ਪੁੱਛਿਆ ਜਾਵੇ ਵੀ ਤੁਹਾਡੀ ਕੀ ਖੁੰਦਕ ਸੀ, ਸਾਡੇ ਨਾਲ ਕੀ ਖੁੰਦਕ ਸੀ।
ਜਿਹੜਾ ਇਹ ਹਮਲਾ।
ਅਸੀਂ ਅੱਜ ਤੋਂ ਬਾਅਦ ਪਹਿਲਾਂ ਨੂੰ ਕਦੇ ਮਿਲੇ ਨਹੀਂ ਕਿ ਨਾ ਅਸੀਂ ਕਦੇ ਦੇਖਿਆ ਜੀ। ਕੁੜੀ ਦੇ ਮਾਂ-ਬਾਪ ਨੇ ਜੀ, ਕਿਸੇ ਭੈਣ ਭਰਾ ਨੇ ਸਾਡੇ ਤੇ ਕੋਈ ਹਮਲਾ ਨਹੀਂ ਕੀਤਾ। ਸਾਡੇ ਵਿਚੋਲੇ ਨੇ ਤੇ ਉਹਨਾਂ ਦੇ ਬੁਲਾਏ ਹੋਏ ਬੰਦਿਆਂ ਨੇ ਤੇ ਗੁਆਂਢੀਆਂ ਨੇ ਸਾਡੇ ਤੇ ਹਮਲਾ ਕੀਤਾ।
ਉਧਰ ਪੁਲਿਸ ਨੇ ਬਰਾਤੀਆਂ ਦੇ ਬਿਆਨ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਕੀ ਮਾਮਲਾ ਜਿਹੜਾ ਰਾਮਗੜ੍ਹ ਪਿੰਡ ਲੜਾਈ ਹੋਈ ਆ?
ਇਹ ਇੱਕ ਆਪਣੇ ਬਰਾਤ ਆਈ ਸੀ ਬਸੀ ਪਠਾਣਾ ਤੋਂ, ਜਿਹੜੀ ਉਹਨਾਂ ਨੇ ਕੰਪਲੇਂਟ ਕਰੀ ਹੈ ਅਤੇ ਅਸੀਂ ਹੁਣ ਉਹਦਾ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਆਪਣੇ ਕਾਰਵਾਈ ਹੋਊਗੀ ਉਹ ਕਰਾਂਗੇ ਉਹਦੇ ਮੁਤਾਬਕ।
ਕਿੰਨੇ ਬੰਦਿਆਂ ਦੇ ਨਾਮ ਦਿੱਤੇ ਨੇ ਇਹਨਾਂ ਨੇ?
13-14 ਬੰਦਿਆਂ ਨੇ ਦਿੱਤੇ ਨੇ।
ਕਿਸ ਗੱਲ ਨੂੰ ਲੈ ਕੇ ਝਗੜਾ ਦੱਸਿਆ ਜੀ ਇਹਨਾਂ ਨੇ?
ਉਹ ਇਹ ਕਹਿ ਰਹੇ ਨੇ, ਕਹਿੰਦੇ ਵੀ ਅੱਧਾ ਘੰਟਾ ਵੀ ਲੇਟ ਕਿਉਂ ਆਏ ਹੋ, ਇਸ ਕਰਕੇ ਇਹਨਾਂ ਦਾ ਆਪਸ ਵਿੱਚ ਝਗੜਾ ਹੋ ਗਿਆ।
ਤਾਂ ਕੀ ਕਾਰਵਾਈ ਹੋਊਗੀ ਜੇ ਕੋਈ ਸਾਹਮਣੇ ਆਉਂਦੀ ਕੋਈ ਗੱਲ?
ਕਾਰਵਾਈ ਦੇਖਦੇ ਹਾਂ, ਲੜਾਈ ਦਾ ਪਰਚਾ ਦੇਵਾਂਗੇ ਝਗੜੇ ਦਾ।
ਦੱਸ ਦਈਏ ਕਿ ਕਿਸੇ ਸਮੇਂ ਪਿੰਡ ਦੇ ਵਿੱਚ ਬਾਰਾਤ ਆਉਂਦੀ ਸੀ ਤਾਂ ਪੂਰਾ ਪਿੰਡ ਬਾਰਾਤ ਦੀ ਆਓ ਭਗਤ ਵਿੱਚ ਲੱਗ ਜਾਂਦਾ ਸੀ, ਪਰ ਅੱਜ ਕੱਲ੍ਹ ਦੇ ਵਿਆਹਾਂ ਵਿੱਚ ਕੁਝ ਹੋਰ ਹੀ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਰੋਲੇ ਰੱਪੇ ਦੇ ਬਾਵਜੂਦ ਕੁੜੀ ਦੀ ਵਿਦਾਈ ਹੋ ਗਈ, ਪਰ ਇਸ ਘਟਨਾ ਨੂੰ ਲੈ ਕੇ ਪੂਰੇ ਪਿੰਡ ਵਿੱਚ ਚਰਚਾ ਛਿੜੀ ਹੋਈ ਹੈ।
ਮਨੋਰੰਜਨ ਭਰਪੂਰ ਜਾਣਕਾਰੀ ਲਈ ਸਾਡੇ Channel Punjabi ਦੇ ਅਫੀਸ਼ੀਅਲ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਸਭ ਤੋਂ ਪਹਿਲਾਂ ਵੀਡੀਓ ਦੇਖਣ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।